ਮਾਲਕ ਨੌਕਰ ਬਣ ਰਹੇ ਨੇ, ਕਸੂਰ ਸਾਡਾ ਵੀ ਆ। ਤੋ ਮੈਂ ਪੁਆਧ ਕੀ ਧਰਤੀ ਤੇ ਖੜ੍ਹਾ ਵਾਂ, ਮੈਂ ਇੱਥੋਂ ਦੀ ਸੰਗਤ ਨੂੰ ਹੱਥ ਜੋੜ ਕੇ ਅਪੀਲ ਕਰਕੇ ਜਾਨਾ, ਆਪਣੀਆਂ ਜ਼ਮੀਨਾਂ ਆਪਾਂ ਬਚਾ ਕੇ ਰੱਖਣੀਆਂ, ਸਿਰੜ ਦੇ ਵਿੱਚ ਕਾਇਮ ਰਹਿਣਾ ਵਾ, ਸਿਦਕ ਦੇ ਵਿੱਚ ਕਾਇਮ ਰਹਿਣਾ ਵਾ। ਤੇ ਤੀਜੀ ਗੱਲ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਸ ਵੇਲੇ ਮਜ਼ਲੂਮ ਸੀ ਤਿਲਕ ਤੇ ਜੰਜੂ ਵਾਲੇ, ਇਹਨਾਂ ਦੇ ਚਿੰਨ੍ਹ ਬਚਾਉਣ ਦੇ ਲਈ, ਧਰਮ ਬਚਾਉਣ ਦੇ ਲਈ ਸ਼ਹਾਦਤ ਦਿੱਤੀ। ਭਾਈ ਬੰਤਾ ਸਿੰਘ ਹੋਣੀਂ ਵੀ ਇੱਕ ਦਿਨ ਬਹੁਤ ਇਹ ਤੇ ਖੁੱਲ੍ਹ ਕੇ ਬੋਲੇ ਸੀ। ਅੱਜ ਜਿਸ ਨੌਵੇਂ ਗੁਰੂ ਦੇ ਸਿੱਖ ਵਾਂ ਅਸੀਂ, ਅੱਜ ਸਾਡੇ ਕੜੇ ਲੁਹਾਏ ਜਾਂਦੇ ਆ, ਸਾਡੀਆਂ ਕਿਰਪਾਨਾਂ ਉਤਰਵਾਈਆਂ ਜਾਂਦੀਆਂ ਪ੍ਰੀਖਿਆਵਾਂ ਦੇ ਵਿੱਚ। ਪਿਛਲੇ ਦਿਨੀਂ ਤਰਨਤਾਰਨ ਸਾਹਿਬ ਦੀ ਇੱਕ ਧੀ ਦੇ ਕਕਾਰ ਰਾਜਸਥਾਨ ਦੇ ਵਿੱਚ ਲਾਹੁਣ ਦੀ ਗੱਲ ਤੁਰੀ ਸੀ। ਇੱਥੇ ਜਿਹੜੇ ਸਕੂਲ ਵਾ, ਇਹਨਾਂ ਦੇ ਵਿੱਚ ਪੰਜਾਬੀ ਪੜ੍ਹਾਉਣ ਤੇ ਜੁਰਮਾਨੇ ਆ, ਤੇ ਫਿਰ ਅਸੀਂ ਕੀ ਕਰਦੇ ਹਾਂ? ਤੋ ਮੈਂ ਕੌਮ ਨੂੰ ਅਪੀਲ ਕਰਦਾ, ਇੱਥੋਂ ਦੀ ਸੰਗਤ ਨੂੰ ਵੀ, ਸਰਕਾਰਾਂ ਨੂੰ ਵੀ ਚਾਹੀਦਾ ਹੈ, ਇਹ ਕੜਿਆਂ ਵਾਲਿਆਂ, ਕਿਰਪਾਨਾਂ ਵਾਲਿਆਂ ਤੇ ਦਸਤਾਰਾਂ ਵਾਲਿਆਂ ਇਸ ਦੇਸ਼ ਦੀ ਹਮੇਸ਼ਾ ਰੱਖਿਆ ਕੀਤੀ ਆ ਤੇ ਕਰ ਰਹੇ। ਪਰ ਅਸੀਂ ਵੀ ਐਵੇਂ ਨਾ ਛੋਟੀ ਮੋਟੀ ਗੱਲ ਤੋਂ ਅਗਲਿਆਂ ਦੀ ਗੱਲ ਮੰਨ ਲਿਆ ਕਰੀਏ, ਤੇ ਗੱਲ ਮੰਨ ਕੇ ਜੇ ਪੰਜਾਬੀ ਨਹੀਂ ਬੋਲਣ ਦੇ ਰਿਹਾ ਤੇ ਅਸੀਂ ਕਹਿੰਦੇ ਕੋਈ ਗੱਲ ਨਹੀਂ, ਇੱਥੇ ਬੜੇ ਸਕੂਲ ਇਦਾਂ ਦੇ। ਆਪਾਂ ਅੜ ਸਕਦੇ ਆਂ, ਇਹ ਪੰਜਾਬ ਆ ਏ, ਤੇ ਜੇ ਇੱਥੇ ਪੰਜਾਬੀ ਦੀ ਗੱਲ ਨਹੀਂ ਚੱਲੇਗੀ ਤੇ ਕਿੱਥੇ ਚੱਲੇਗੀ? ਅਸੀਂ ਉਹਨਾਂ ਸਕੂਲਾਂ ਦਾ ਬਾਈਕਾਟ ਕਰ ਸਕਦੇ ਹਾਂ ਜਿਨ੍ਹਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣ ਦੇ ਉੱਤੇ ਜੁਰਮਾਨੇ ਲੱਗਦੇ ਆ। ਅਸੀਂ ਸਵਾਲ ਕਰ ਸਕਦੇ ਹਾਂ, ਪਰ ਅਵੇਸਲੇ ਨਾ ਹੋਈਏ। ਇੱਥੋਂ ਕੀ ਖੜਨਾ ਹੈ? ਗੁਰੂ ਦਾ ਬਚਨ ਆ, ਨਾਂਗੇ ਆਵਣ, ਨਾਂਗੇ ਜਾਣਾ। ਨੰਗੇ ਆਏ ਆ, ਨੰਗੇ ਜਾਵਾਂਗੇ, ਨਾਲ ਸਾਡੇ ਕਰਮ ਜਾਣੇ ਆ। ਪਰ ਜੇ ਗੁਰੂ ਦੇ ਸਨਮੁਖ ਹੋ ਕੇ ਗਏ ਤੇ ਸੁਰਖਰੂ ਹੋਵਾਂਗੇ, ਪਰ ਜੇ ਨਾ ਗਏ ਤਾਂ ਤੇ ਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਨਹੀਂ ਹੋਵਾਂਗੇ। ਅੱਜ